ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਗੁੜ ਦੀ ਗੱਚਕ। ਸੋ ਗੁੜ ਦੀ ਗੱਚਕ ਲਈ ਆਪਾਂ ਸਮਾਨ ਲਿਆ ਹੈਗਾ ਭੁੱਜੀ ਹੋਈ ਮੂੰਗਫਲੀ, ਸੇ ਉਹਦੇ ਗਿਰੂ ਕੱਢ ਲਏ।
ਹੂੰ।
ਭੁੱਜੀ ਹੋਈ ਮੂੰਗਫਲੀ ਹੁੰਦੀ ਆ, ਉਹਦਾ ਜਿਹੜਾ ਗਿਰੂਆਂ ਦਾ ਛਿਲਕਾ ਹੁੰਦਾ ਉਹ ਉਤਾਰਨਾ ਸੌਖਾ ਰਹਿੰਦਾ। ਜਿਹੜੀ ਕੱਚੀ ਹੁੰਦੀ ਹੈ ਨਾ ਮੂੰਗਫਲੀ, ਉਹਦਾ ਛਿਲਕਾ ਨਹੀਂ ਲੈਂਦਾ। ਸੋ ਅਸੀਂ ਭੁੱਜੀ ਹੋਈ ਮੂੰਗਫਲੀ ਲਈ ਹੈ, ਇੱਕ ਕੌਲੀ ਹੈਗੀ, ਤੇ ਇਹਦੇ ਛਿਲਕਾ ਉਤਾਰ ਕੇ ਜਿਹੜੇ ਗਿਰੂ ਨੂੰ ਭੰਨ ਲਿਆ, ਵਿਚਾਲੋਂ ਦੋ ਹਿੱਸਿਆਂ 'ਚ ਕੀਤਾ ਹੋਇਆ ਹੈਗਾ। ਤੇ ਫਿਰ ਐਂਡ 'ਚ ਆਪਾਂ ਲਵਾਂਗੇ ਜਿਹੜੀ ਖੋਪੇ ਦੀ ਠੁੱਠੀ ਹੁੰਦੀ ਹੈਗੀ, ਨਾਰੀਅਲ ਦੀ ਠੁੱਠੀ, ਉਹਨੂੰ ਉੱਤੇ ਲਾਵਾਂਗੇ। ਤੇ ਇੱਕ ਲਿਆ ਜੀ ਗੁੜ, ਕਿਉਂਕਿ ਖਾਸ ਹੈ ਗੁੜ ਦੀ ਗੱਚਕ। ਗੁੜ ਲਿਆ, ਇਹਨੂੰ ਬਰੀਕ ਕੀਤਾ ਹੋਇਆ ਕੁੱਟ ਕੇ, ਨਹੀਂ ਤਾਂ ਮੋਟਾ ਮੋਟਾ ਹੁੰਦਾ, ਬਰੀਕ ਕਰਕੇ ਇਸ ਨੂੰ ਆਪਾਂ ਕੜਾਹੀ ਵਿੱਚ ਪਾ ਲਾਂਗੇ। ਤੇ ਇੱਕ ਲਵਾਂਗੇ ਜੀ ਥੋੜੀ ਜਿਹੀ ਸੌਂਫ, ਤੇ ਵਿੱਚ ਪਾਵਾਂਗੇ ਜੀ ਮਿੱਠਾ ਸੋਡਾ ਥੋੜਾ ਜਿਹਾ, ਤਾਂ ਕਿ ਜਿਹੜੀ ਗੁੜ 'ਚ ਥੋੜੀ ਫਲਾਵਟ ਆ ਜਾਂਦੀ ਹੈ। ਸੋ ਸ਼ੁਰੂ ਕਰਦੇ ਹਾਂ ਜੀ। ਜਿਹੜੀ ਅੱਗ ਦਾ ਸੇਕ ਹੈ ਉਹ ਆਪਾਂ ਥੋੜਾ ਰੱਖਣਾ ਗੁੜ ਪਾਉਣ ਵੇਲੇ, ਕਿਉਂਕਿ ਜਿਹੜਾ ਫਿਰ ਜ਼ਿਆਦਾ ਸੇਕ ਰੱਖਾਂਗੇ ਤਾਂ ਜਿਹੜਾ ਗੁੜ ਹੈ ਜਲਦੀ ਉਹ ਹੋ ਜਾਊਗਾ, ਨੀਚੇ ਲੱਗ ਜੂ।
ਨੀਚੇ ਲੱਗ ਜੂਗਾ। ਹੂੰ।
ਲਓ ਜੀ, ਆਪਾਂ ਗੁੜ ਪਾਤਾ ਤੇ ਹੁਣ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਵਿੱਚ ਵਿੱਚ ਦੀ।
ਇਹਨੂੰ ਕਿੰਨੀ ਦੇਰ ਹਿਲਾਵਾਂਗੇ ਆਪਾਂ?
ਇਹ ਜਿੰਨਾ ਚਿਰ ਸਹੀ ਤਰੀਕੇ ਨਾਲ ਪਿਘਲਦਾ ਨਹੀਂ ਤੇ ਥੋੜਾ ਜਿਹਾ ਬਣਦਾ ਨਹੀਂ, ਉਨਾ ਟਾਈਮ ਉਹ ਕਰਦਾ ਨਹੀਂ।
ਅੱਛਾ।
ਇੰਨੇ ਟਾਈਮ ਤੁਸੀਂ ਇੰਨੇ ਕੱਦੂਕਸ ਕਰੋ।
ਲਿਆਓ ਜੀ।
ਚਲੋ ਪਤਾ ਨਹੀਂ ਕੱਚੇ ਰਹਿੰਦੇ।
ਕੌਣ ਕੌਣ ਪਹਿਲੀ ਵਾਰ ਬਣਾ ਰਿਹਾ? ਪਹਿਲੀ ਵਾਰ ਤੁਸੀਂ?
ਹੂੰ, First time.
First time ਗੁੜ ਦੀ ਗੱਚਕ ਖਾ
ਹੂੰ ਹੂੰ।
ਮੈਂ ਕਦੇ ਬਣਦੀ ਨਹੀਂ ਦੇਖੀ
ਕੌਣ ਲਿਆ?
ਲੇਕਿਨ ਨਾ ਸਰਦੀਆਂ 'ਚ ਸਵਾਦ ਲੱਗਦੀ ਹੈ, ਅਸੀਂ ਗਰਮੀਆਂ 'ਚ ਲੈ ਕੇ ਖਾਈਏ ਵੀ ਵਧੀਆ ਨਹੀਂ ਲੱਗਦੀ, ਕਿਉਂ?
ਹੈਗੀ।
ਕਿਉਂਕਿ ਗਰਮੀਆਂ 'ਚ ਜਿਹੜੇ ਮੂੰਗਫਲੀ ਦੇ ਗਿਰੂ ਹੁੰਦੇ ਨੇ ਗਰਮ ਵੀ ਹੁੰਦੇ ਨੇ, ਤੇ ਇੱਕ ਉਹਨਾਂ ਦਾ ਸਵਾਦ ਵੀ ਥੋੜਾ ਜਿਹਾ, ਕਿਉਂਕਿ ਮੂੰਗਫਲੀ ਟਾਈਮ ਹੋ ਜਾਂਦਾ ਆਈ ਨੂੰ, ਉਸ ਟਾਈਮ ਉਹਨਾਂ ਦਾ ਸਵਾਦ ਵੀ ਉਹਨਾਂ ਦਾ ਥੋੜਾ ਜਿਹਾ ਚਲਿਆ ਜਾਂਦਾ।
ਹਾਂ। ਹਾਂ, ਉਹ ਸਵਾਦ ਨਹੀਂ। ਹਾਂ। ਹੂੰ
ਮੂੰਗਫਲੀ ਜਿਹੜੀ ਕਿ ਸਰਦੀਆਂ 'ਚ ਨਵੰਬਰ ਦੇ ਅਕਤੂਬਰ ਦੇ ਆਖਿਰ 'ਚ ਵੀ ਆ ਜਾਂਦੀ ਹੈ ਤੇ ਨਵੰਬਰ ਦੀ ਸ਼ੁਰੂਆਤ 'ਚ ਆ ਜਾਂਦੀ ਹੈ, ਤਾਜ਼ੀ ਮੂੰਗਫਲੀ ਹੁੰਦੀ ਹੈ ਜਿਹੜੀ, ਇਸ ਲਈ ਉਹ ਵਧੀਆ ਲੱਗਦੀ ਹੈਗੀ ਤਾਜ਼ੀ ਤਾਜ਼ੀ।
ਹੂੰ ਹੂੰ। ਅੱਜ ਕੱਲ੍ਹ ਤਾਜ਼ੀ ਮੂੰਗਫਲੀ ਤਾਂ ਘੱਟ ਹੀ ਦੇਖਣ ਨੂੰ ਮਿਲਦੀ ਆ, ਪੁਰਾਣੀਆਂ ਜਿਹੀਆਂ ਜਿਹੜੇ ਬਿਲਕੁਲ ਬੇਕਾਰ ਜਿਹੇ ਹੁੰਦੇ ਨੇ ਉਹੀ ਦੇਖਣ ਨੂੰ ਮਿਲਦੀਆਂ ਨੇ।
ਨਹੀਂ, ਗੁੜ ਵੀ ਆਪਣਾ ਲਗਭਗ ਰੈਡੀ ਹੋਣ ਵਾਲਾ, ਥੋੜੀਆਂ ਜਿਹੀਆਂ ਡਲੀਆਂ ਰਹਿ ਗਈਆਂ ਜਿਹੜੀਆਂ ਕਿ ਭੰਨੀਆਂ ਨਹੀਂ ਗਈਆਂ ਸੀ, ਥੋੜ੍ਹੀਆਂ ਜਿਹੀਆਂ ਵੱਡੀਆਂ ਰਹਿ ਗਈਆਂ ਸੀ, ਇਸ ਲਈ ਇਹ ਵੀ ਰੈਡੀ ਹੋ ਰਿਹਾ।
ਹੂੰ ਹੂੰ।
ਤੇ
ਕਲਰ ਕਿੱਦਾਂ ਦਾ ਹੋ ਗਿਆ ਹਨਾ?
ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ।
ਹਾਂ, ਖੁਸ਼ਬੂ ਜਿੱਦਾਂ ਘਲਾੜ ਤੇ ਬਣਿਆ ਹੁੰਦਾ ਨਾ, ਉਦਾਂ ਦਾ ਹੋ ਗਿਆ।
ਹਾਂ, ਐਂ ਲੱਗਦਾ।
ਮੈਂ ਮੈਂ ਬਹੁਤ ਸਾਲਾਂ ਬਾਅਦ ਹੁਣ ਦੇਖਿਆ।
ਘੁਲਿਆੜ ਤੇ ਜਿਹੜਾ ਗੁੜ ਹੁੰਦਾ ਉਹ ਤਾਜ਼ਾ ਤਾਜ਼ਾ ਸਵਾਦ ਲੱਗਦਾ।
ਬਚਪਨ 'ਚ ਬਚਪਨ 'ਚ ਨਾ ਅਸੀਂ ਪਤਾ ਕੀ ਕਰਦੇ ਹੁੰਦੇ ਸੀ, ਠੂਠੀ ਦੇ ਵਿੱਚ ਗੁੜ ਪਾ ਕੇ ਨਾ ਉਹਨੂੰ ਚੁੱਲ੍ਹੇ ਦੇ ਅੱਗੇ ਰੱਖ ਲੈਂਦੇ, ਫਿਰ ਜਦੋਂ ਐਵੇਂ ਗਰਮ ਹੋ ਜਾਂਦਾ ਫਿਰ ਅਸੀਂ ਖਾਂਦੇ।
ਫਿਰ ਖਾਂਦੇ।
ਸਾਡੇ ਘਲਾੜ ਵੀ ਲੱਗਿਆ ਹੁੰਦਾ ਸੀ ਪਹਿਲਾਂ, ਸਾਨੂੰ ਬਈ ਬੜਾ ਲਿਆ ਕੇ ਦਿੰਦੇ ਹੁੰਦੇ ਸੀ।
ਜਿਹੜਾ ਘੁਲਿਆੜ ਦਾ ਤਾਜ਼ਾ ਗੁੜ ਹੁੰਦਾ ਉਹ ਖਾਣ 'ਚ ਸਵਾਦ ਹੁੰਦਾ ਹਨਾ, ਜਿਹੜਾ ਬਾਅਦ ਚੋਂ ਪੈਕ ਕਰ ਦਿੰਦੇ ਨੇ ਉਹ ਫਿਰ ਅਜੀਬ ਜਿਹਾ ਟੇਸਟ ਹੋ ਜਾਂਦਾ
ਹੂੰ।
ਹੂੰ।
ਨਹੀਂ ਹੁੰਦਾ ਤਾਂ ਉਹ ਵੀ
ਉਹ ਤਾਜ਼ਾ ਤਾਜ਼ਾ
ਹੁਣ ਤਾਂ ਘਲਾੜ ਬਹੁਤ ਘੱਟ ਨੇ।
ਵਧੀਆ, ਪਰ ਜਿਹੜਾ ਗਰਮ ਹੁੰਦਾ ਤੱਤਾ ਤੱਤਾ ਹੁੰਦਾ ਹੈਗਾ।
ਉਹ ਸਵਾਦ ਲੱਗਦਾ ਖਾਣ 'ਚ।
ਘੱਟ ਵੀ ਗਏ ਨਾ ਹੁਣ ਘਲਾੜ, ਘੱਟ ਵੀ ਬਹੁਤ ਗਏ।
ਹੂੰ। ਆ ਹੁਣ ਸਰ।
ਤੇ ਇੱਕ ਨਾ ਸਾਡੇ ਕਹਿੰਦੇ ਹੁੰਦੇ ਸੀ ਤੱਤਾ ਤੱਤਾ ਗੁੜ ਖਾਣਾ ਜੀ, ਫੜ ਕੇ ਕਹਿੰਦੇ ਹੁੰਦੇ ਸੀ ਬਚਪਨ 'ਚ ਤੱਤਾ
ਹਾਂ।
ਹਾਂ।
ਤੱਤਾ ਗੁੜ ਖਾਣਾ। ਸੋ ਕਹਿ ਕੇ ਦੇਖੋ ਵੀ ਕੌਣ ਕੌਣ ਕਹਿੰਦਾ, ਕਹੋ ਤੱਤਾ ਤੱਤਾ ਗੁੜ ਖਾਣਾ ਪੰਜ ਵਾਰ।
ਤੱਤਾ ਗੁੜ। ਤੱਤਾ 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 ਗੁੜ।
ਕਹੋ ਉਧਰ ਉਧਰ ਮੂੰਹ ਕਰ, ਨਹੀਂ ਜੀਭ ਜੀਭ ਫੜ ਕੇ ਕਹੋ, ਕਹੋ
ਤੱਤਾ ਤੱਤਾ ਗੁੜ ਖਾਣਾ ਹੈ ਪੰਜ ਵਾਰ।
ਕੀ ਬੋਲਿਆ ਜਾਂਦਾ?
ਤੁਸੀਂ ਕਹੋ।
ਕੁਛ ਹੋਰ ਹੀ ਕਿਹਾ ਜਾਊਗਾ।
ਪਹਿਲਾਂ ਤਾਂ ਜੀਭ ਨਹੀਂ ਫੜੀ ਜਾਂਦੀ।
ਇਹ ਬਹੁਤ ਮੁਸ਼ਕਲ ਹੈ।
ਤੁਸੀਂ ਬੋਲ ਕੇ ਦਿਖਾਓ।
ਨਾ ਜੀ, ਹਲੇ ਆਪਾਂ ਨਹੀਂ ਕਰ ਸਕਦੇ।
ਨਾ ਨਾ, ਤੁਸੀਂ ਤਾਂ ਬੋਲ ਕੇ ਦਿਖਾਓ, ਜਿਹੜਾ ਬੋਲੇ ਉਹੀ।
ਚੱਲ ਕੋਈ ਨਾ, ਬਾਅਦ ਚ ਦੇਖ ਲਾਂਗੇ ਬੋਲ ਕੇ।
ਹਾਂ,
ਇੱਕ ਮੈਨੂੰ ਗੁੜਗੱਟੇ ਦੀ ਯਾਦ ਆਉਂਦੀ, ਗੁੜਗੱਟਾ ਹੀ ਬਣਿਆ ਕਰਦਾ ਸੀ ਨਾ ਜੀ। ਇਸ ਕੋ ਨਿੱਕੇ ਹੁੰਦੇ ਗੁੜਗੱਟਾ ਖਾਇਆ ਕਰਦੇ ਸੀਗੇ।
ਗੋਲ ਗੋਲ।
ਗੁ- ਗੁੜਗੱਟਾ ਪਤਾ ਕਿਸੇ ਨੂੰ? ਗੁੜ ਛੋਟਾ ਜਿਹਾ ਗੁੜਗੱਟਾ ਜਿਹਾ ਹੁੰਦਾ ਸੀਗਾ।
ਨਹੀਂ ਸਰ।
ਪਤਾ ਨਹੀਂ।
ਗੁੜਗੱਟਾ ਮ- ਮੈਡਮ ਤੁਹਾਨੂੰ ਯਾਦ ਹੈ ਗੁੜਗੱਟਾ? ਦਿੱਲੀ, ਸਾਡੇ ਦਿੱਲੀ ਦਾ ਹੁੰਦਾ ਸੀ, ਪੰਜਾਬ ਦਾ ਪਤਾ ਨਹੀਂ ਭਾਈ।
ਹੂੰ। ਇਹਦੇ ਵਰਗਾ ਹੀ ਹੁੰਦਾ, ਗੁੜ ਵਾਲਾ ਵਰਗਾ, ਉਹ ਨਰਮ ਹੁੰਦਾ ਥੋੜਾ ਜਿਹਾ।
ਬਹੁਤ ਨਰਮ ਜਿਹਾ ਹੁੰਦਾ ਉਹ, ਗੁੜਗੱਟਾ ਕਹਿੰਦੇ ਆਪਾਂ।
ਲਓ ਜੀ, ਆਪਾਂ ਥੋੜਾ ਜਿਹਾ ਜਿਹੜਾ ਕਿ ਮਿੱਠਾ ਸੋਡਾ ਪਾਵਾਂਗੇ।
ਉਹ ਖਾਣ 'ਚ ਵੀ ਸਵਾਦ ਹੁੰਦਾ।
ਕੀ ਪਾਇਆ?
ਮਿੱਠਾ ਸੋਡਾ
ਉਹ ਤੁਸੀਂ ਦੇਖ ਲਓ, ਹੋਰ ਨਾ ਕੰਮ ਖਰਾਬ ਕਰ ਦੋ ਸਾਡਾ।
ਨਹੀਂ, ਥੋੜਾ ਜਿਹਾ ਪਾਉਣਾ ਸਰ, ਤਾਂ ਕਿ ਇਹਦੇ ਚ ਫਲਾਵਟ ਆ ਜਾਵੇ।
ਅਸੀਂ ਫੁਲਾਅ ਵਾਸਤੇ ਪਾਉਣਾ।
ਹਾਂਜੀ,
ਇੱਕ ਮੈਂ ਦੇਖੀ ਸੀ ਨਿੱਕੇ ਹੁੰਦੇ ਫਿਲਮ ਫੌਜੀ ਦੀ ਫੈਮਿਲੀ, ਉਹਦੇ ਵਿੱਚ ਉਹ ਕਹਿੰਦਾ ਹੈ, ਕਹਿੰਦਾ ਸਲਾਦ ਬਣਾਓ।
ਹੂੰ।
ਕਾਹਦਾ? ਖੀਰੇ ਦਾ?
ਕਹਿੰਦਾ ਕਹਿੰਦਾ ਨਹੀਂ, ਉਹਨੂੰ ਪੁੱਛਿਆ ਜਾਂਦਾ ਵੀ ਰੋਟੀ 'ਚ ਕੀ ਖਾਣਾ ਹੈ?
ਸਲਾਦ ਸਲਾਦ।
ਕਹਿੰਦੇ ਰੋਟੀ ਜਿਵੇਂ ਮਰਜ਼ੀ ਹੋ, ਲੇਕਿਨ ਸਲਾਦ ਜ਼ਰੂਰ ਹੋਣਾ ਚਾਹੀਦਾ ਹੈ।
ਹਾਂ, ਸਲਾਦ ਪਾ ਲਿਓ।
ਰੋਟੀ 'ਚ ਸਲਾਦ ਪਾ ਲਿਓ। ਉਹ ਸਾਰੇ ਟੱਬਰ ਸੋਚਦਾ ਸਲਾਦ ਕੀ ਹੁੰਦਾ ਹੈ?
ਹੂੰ।
ਫਿਰ ਪੰਸਾਰੀ ਦੁਕਾਨ ਤੇ ਜਾਂਦੇ ਨੇ, ਉਹ ਕਹਿੰਦੇ ਵੀ ਸਲਾਦ ਕੀ ਹੁੰਦਾ ਹੈ? ਕਹਿੰਦੇ ਸਾਨੂੰ ਤਾਂ ਆਪ ਨਹੀਂ ਪਤਾ। ਕਹਿੰਦੇ ਕਿਤੇ ਮਿੱਠੇ ਸੌਦੇ ਨੂੰ ਸਲਾਦ ਤਾਂ ਨਹੀਂ ਕਹਿੰਦੇ?
ਲਓ ਜੀ, ਹੁਣ ਆਪਾਂ ਪਾ ਰਹੇ ਹਾਂ ਗਿਰੂ ਇਹਦੇ ਚ, ਤੇ ਹੁਣ ਥੋੜਾ ਜਿਹਾ ਇਹਨੂੰ ਹਿਲਾਉਂਦੇ ਰਹੋ।
ਹਾਂਜੀ। ਮਿਕਸ ਕਰ ਦਾਂਗੇ ਗਿਰੀ ਪਾ ਕੇ।
ਹਾਂ, ਹਾਂਜੀ।
ਫਿਰ ਮਿੱਠਾ ਸੋਡਾ ਪਾ ਜਾਂਦੇ ਨੇ ਉਹ ਫਿਰ ਸਲਾਦ ਦੀ ਜਗ੍ਹਾ। ਫਿਰ ਜੋ ਹੁੰਦਾ ਹੈ ਉਹ ਬਸ ਕਹਿਣ ਦੀ ਲੋੜ ਹੀ ਨਹੀਂ।
ਫਿਰ ਤਾਂ ਲੈਣਾ ਹੀ ਲੱਗ ਜਾਂਦੀਆਂ ਨੇ ਬੰਦਿਆਂ ਦੀ।
ਲਾਈਨਾਂ ਲੱਗ ਜਾਂਦੀਆਂ ਪੂਰੀਆਂ।
ਫਿਰ ਤਾਂ ਇੱਕ ਜਾ ਦੂਜਾ ਬਾਹਰ, ਇੱਕ ਜਾ ਦੂਜਾ ਬਾਹਰ, ਫਿਰ ਐ ਹੁੰਦਾ।
ਬਿਲਕੁਲ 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 ਬਿਲਕੁਲ।
ਉਹ ਬੈਨ ਵੀ ਕਰਤੀ ਸੀ ਮੇਰੇ ਖਿਆਲ ਚ, ਉਹ ਜਿਹੜੀ ਵੀ ਵੀਡੀਓ ਆਈ ਸੀਗੀ ਫੌਜੀ ਦੀ ਫੈਮਿਲੀ ਬੈਨ ਹੋਈ ਸੀ ਉਹਨਾਂ ਦੀ ਸੀ ਕਿ ਉਹ ਰਾਈਟਰ ਸੀ।
ਫੌਜੀ ਦੀ ਫੈਮਿਲੀ ਅ ਗੁਰਦੇਵ ਚਿੱਤਰਕਾਰ ਹੋਣਾ ਸੀ? ਨਹੀਂ, ਉਹ ਨਹੀਂ ਸੀ, ਕੋਈ ਹੋਰ ਸੀ।
ਨਹੀਂ ਨਹੀਂ ਨਹੀਂ, ਉਹ ਉਹ ਰਾਈਟਰ ਸੀ ਜਿਹੜੇ, ਉਹਨਾਂ ਨੂੰ ਵੀ ਬੈਨ ਕੀਤਾ ਸੀ ਉਹਦੇ ਕਰਕੇ।
ਨਵੀਂ ਸੀ ਕੋਈ।
ਅੱਛਾ ਜੀ, ਪਤਾ ਨਹੀਂ, ਇਹ ਨਹੀਂ ਮੈਨੂੰ ਪਤਾ ਸੀ।
ਹਾਂ, ਕਹਿੰਦੇ ਵੀ ਇੱਕ ਫੌਜੀ ਦੀ ਉਹ ਕਰੀ ਹੈਗੀ ਨਾ ਇਹਨਾਂ ਨੇ।
ਅੱਛਾ ਅੱਛਾ, ਨਹੀਂ ਵੈਸੇ ਤਾਂ ਚਲੋ ਹਾਸਾ ਖੇੜਾ ਕਾਮੇਡੀ ਹੁੰਦੀ ਹੈ।
ਹੂੰ। ਪਾ ਦਾਂਗੇ ਵਿੱਚ
ਹੁਣ ਆਪਾਂ ਪਾਵਾਂਗੇ ਸੌਂਫ।
ਹੁਣ ਬੋਲੋ।
ਸੌਂਫ ਥੋੜੀ ਜੀ, ਬਣਨ ਤੋਂ ਬਾਅਦ ਥੋੜੀ ਜਿਹੀ ਪਾ ਦਾਂਗੇ,
ਸੌਂਫ ਕਾਹਤੋਂ ਪਾਈ ਦੀ ਹੈ ਵੈਸੇ ਗੁਰਜੀਤ ਜੀ?
ਕਿਉਂਕਿ ਇਹਦੇ ਨਾਲ ਥੋੜੀ ਜਿਹੀ ਸਮੈਲ ਜਿਹੀ ਆਉਂਦੀ ਹੈ ਤੇ ਟੇਸਟ ਜਿਹਾ ਬਣ ਜਾਂਦਾ
ਵਾਹ,
ਠੀਕ ਹੈ ਜੀ।
ਸੌਂਫ ਦਾ।
ਅੱਗ ਬੁੱਝ ਗਈ ਮੈਨੂੰ ਲੱਗਦਾ।
ਬਸ। ਤੇ ਹੁਣ ਆਪਾਂ ਜਿਹੜੇ ਭਾਂਡੇ 'ਚ ਪਾਉਣੀ ਆ ਉਹ 'ਚ ਪਾ ਲਾਂਗੇ ਥੋੜਾ ਜਿਹਾ ਘਿਓ, ਕਿਉਂਕਿ ਇਹ ਚਿਪਕਦੀ ਨਹੀਂ ਭਾਂਡੇ 'ਚ,
ਇਹ ਘਿਓ ਕਿਉਂ ਪਾਇਆ ਜਾਂਦਾ ਜੀ?
ਅੱਛਾ।
ਅੱਛਾ ਅੱਛਾ,
ਚਿਪਕੂਗੀ ਨਹੀਂ, ਇਸ ਲਈ ਆਪਾਂ ਘਿਓ ਲਾ ਕੇ ਇਹਦੇ ਵਿੱਚ ਪਾ ਲਾਂਗੇ।
ਹੂੰ। ਤੇ ਆਪਾਂ ਤਾਂ ਜਿਹੜਾ ਕੱਟ ਲਾਵਾਂਗੇ ਉਹ ਗਲਾਸ ਨਾਲ ਲਾਵਾਂਗੇ, ਕਿਵੇਂ ਲਾਵਾਂਗੇ?
ਉਹ ਤੁਹਾਡੀ ਮਰਜ਼ੀ ਹੋਊਗੀ ਜਿਸ ਤਰ੍ਹਾਂ।
ਹਾਂ, ਜੇ ਗੋਲ ਗੋਲ ਟਿੱਕੀਆਂ ਜਿਹੀਆਂ ਬਣਾਉਣੀਆਂ ਹੋਣ।
ਹੂੰ।
ਪਹਿਲਾਂ ਤਾਂ ਇਹਨੂੰ ਜਮ- ਜਮਾਉਣਾ ਪਊਗਾ ਨਾ,
ਤੇ ਥੋੜਾ ਜਿਹਾ ਮੈਨੂੰ ਲੱਗਦਾ ਨੀਚੇ ਆਪਾਂ
ਹੂੰ।
ਜਮਾਉਣਾ ਪਊ ਪਹਿਲਾਂ।
ਥੋੜਾ ਜਿਹਾ ਹੋਰ ਚਲੋ।
ਇਹ ਉੱਪਰ ਨਹੀਂ ਪਾਣੀ ਹੈਗੀ?
ਦੋਨੇ ਪਾਸੇ ਪੈ ਜੂ।
ਥੱਲੇ ਵੀ ਪਊ, ਉੱਪਰ ਵੀ।
ਅੱਛਾ ਅੱਛਾ।
ਫਿਰ ਉੱਪਰ ਉੱਪਰ ਰਹਿ ਜੂ, ਥੱਲੇ ਆਣੀ ਨਹੀਂ।
ਹੂੰ।
ਚਲੋ। ਨਹੀਂ ਜਿਵੇਂ
ਇਹਨੂੰ ਅਗਰ ਤੁਸੀਂ ਗੋਲ ਪੀਸ ਕੱਟਣੇ ਆ ਗੋਲ ਕਰ ਲਓ, ਚੌਰਸ ਕਰਨੇ ਆ ਚੌਰਸ ਵੀ ਬਣ ਜਾਣਗੇ। ਉਹ ਤੁਹਾਡੀ ਮਰਜ਼ੀ ਹੈ ਕਿੱਦਾਂ ਦੀ ਸ਼ੇਪ ਦੇਣੀ ਹੈ।
ਲਓ ਜੀ, ਹੁਣ ਆਪਾਂ ਕੱਟ ਲਾ ਰਹੇ ਹਾਂ। ਅਗਰ ਜੇ ਕਿਸੇ ਨੇ ਦੂਜੇ ਲੋਟਾ ਚੌਰਸ ਪੀਸ ਕਰਨੇ ਸੀ ਤਾਂ ਚੌਰਸ ਵੀ ਹੋ ਸਕਦੇ ਨੇ,
ਇਹ ਗਰਮ ਗਰਮ ਤੇ ਹੀ ਕੱਟ ਲੱਗ ਜਾਂਦਾ ਹੈ?
ਹਾਂਜੀ, ਗਰਮ ਗਰਮ ਤੇ, ਕਿਉਂਕਿ ਫਿਰ ਬਾਅਦ ਚ ਤਾਂ ਸਖਤ ਹੋ ਜੂਗੀ ਨਾ,
ਹੂੰ
ਅੱਛਾ।
ਇਸ ਲਈ ਗਰਮ ਗਰਮ ਤੇ ਪੀਸ ਬਣ ਜਾਣਗੇ।
ਹੂੰ
ਹਾਂ, ਹੁਣ ਬੋਲੋ।
ਹਾਂਜੀ, ਰੈਡੀ ਹੋ ਗਈ ਸਾਡੀ। ਆ ਦੇਖੋ ਪੀਸ ਜਿਹੜੇ ਆਪਾਂ ਬਣਾ ਲਏ, ਗਲਾਸ ਨਾਲ ਬਣਾ ਸਕਦੇ ਆ, ਅਗਰ ਵੱਡੇ ਪੀਸ ਬਣਾਉਣੇ ਤਾਂ ਕੋਈ ਹੋਰ ਬਰਤਨ ਲੈ ਸਕਦੇ ਆ।
ਧੂੰਆਂ ਲੱਗ ਰਿਹਾ।
ਸੋ ਅਸੀਂ ਛੋਟੇ ਬਣਾਏ ਆ ਔਰ ਜਿਹੜੀ ਪਰਤ ਹੈਗੀ ਮੋਟੀ ਰੱਖੀ ਹੈਗੀ। ਤੁਸੀਂ ਪਰਤ ਬਰੀਕ ਕਰਨੀ ਹੈ ਤਾਂ ਥੋੜਾ ਜਿਹਾ ਜ਼ਿਆਦਾ ਫੈਲਾ ਦਿਓ ਉਹਨੂੰ ਬਰਤਨ 'ਚ, ਵੱਡਾ ਬਰਤਨ ਲੈ ਲਓ। ਤੇ ਜਿਹੜੀ ਕੋਈ ਥੋੜੀ ਬਹੁਤੀ ਕਮੀ ਹੁੰਦੀ ਆ, ਆਪਾਂ ਹੱਥ ਨਾਲ ਵੀ ਸੈੱਟ ਕਰ ਸਕਦੇ ਹਾਂ ਉਹਨੂੰ। ਸੋ ਸਾਡੀ ਅੱਜ ਦੀ ਰੈਸਪੀ ਬਣ ਕੇ ਰੈਡੀ ਹੋ ਗਈ ਜੀ। ਸਾਰੇ ਪੀਸ ਐਨ ਪ੍ਰੋਪਰ ਤਰੀਕੇ ਨਾਲ ਕੱਟੇ ਗਏ, ਪਰ ਅਸੀਂ ਘਰੇ ਕੱਟੇ ਸੀ, ਇਸ ਲਈ ਥੋੜਾ ਜਿਹਾ ਹੈਗਾ।
ਕਟਿੰਗ ਕੀਤੀ ਹੋਏ ਨੇ, ਹਾਂਜੀ।
ਜਿਹੜੀ ਬਾਜ਼ਾਰੂ ਹੁੰਦੀ ਹੈ ਉਹਨਾਂ ਦੀ ਮਸ਼ੀਨਾਂ ਨਾਲ ਕਟਿੰਗ ਹੁੰਦੀ ਹੈ, ਸਹੀ ਤਰੀਕੇ ਨਾਲ ਹੁੰਦਾ।
ਹੂੰ ਅਸੀਂ ਆਪਾਂ ਘਰੇ ਘਰੇ ਕੱਟ ਕੀਤੀ ਹੈ।
ਥੋੜੀ ਜਿਹੀ ਗਰਮ ਆ, ਹਲੇ ਵੀ ਥੋੜੀ ਗਰਮ ਆ।
ਹਾਂ, ਤੇ ਜਿਹੜੀ ਇਹਦੀ ਸਜਾਵਟ ਆ ਉਹ ਵੀ ਸਹੀ ਤਰੀਕੇ ਨਾਲ ਹੋਊਗੀ।
ਹੂੰ
ਅੱਜ ਦੀ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਰੈਸਪੀ ਵਧੀਆ ਲੱਗੀ ਹੋਵੇ
ਆਹ ਦੇਖੋ,
ਤਾਂ ਕਮੈਂਟ
ਤਾਂ ਜ਼ਰੂਰ ਦੱਸਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਅਗਲੀ ਜਿਹੜੀ ਰੈਸਪੀ ਤੁਸੀਂ ਦੇਖਣਾ ਚਾਹੁੰਦੇ ਹੋ ਉਹਦੇ ਬਾਰੇ ਵੀ ਕਮੈਂਟ ਕਰਿਓ। ਜਿਸ ਰੈਸਪੀ ਬਾਰੇ ਸਾਰਿਆਂ ਤੋਂ ਵੱਧ ਕਮੈਂਟ ਆਉਣਗੇ।
ਹਾਂਜੀ, ਉਹ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ।
ਅਗਲੀ ਵੀਡੀਓ ਸਾਡੀ ਉਹੀ ਹੋਊ।
ਹਾਂਜੀ, ਤੇ ਸਾਰਿਆਂ ਨੇ ਵੱਧ ਤੋਂ ਵੱਧ ਕਮੈਂਟ ਕਰਨੇ ਕਿਹੜੀ ਰੈਸਪੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਗਲੀ ਰੈਸਪੀ ਉਹ
ਹਾਂਜੀ ਹਾਂਜੀ
ਜੇ ਕੋਈ ਸਾਡੀ ਰੈਸਪੀ 'ਚ ਘਾਟ ਵਾਧ ਆ, ਉਹ ਵੀ ਤੁਸੀਂ ਦੱਸਣਾ।
ਬਣਾਈਏ।
ਹਾਂਜੀ, ਜ਼ਰੂਰ।
ਹਾਂਜੀ, ਤੇ ਉਹ ਜਿਹੜੀ ਨੈਕਸਟ ਵੀ ਹੁਣ ਆ ਰਹੀਆਂ ਨੇ ਰੈਸਪੀਆਂ ਅਸੀਂ ਚੁੱਲ੍ਹੇ ਤੇ ਬਣਾਉਣੀਆਂ, ਕਿਉਂਕਿ ਠੰਡ ਆ ਗਈ, ਸਰਦੀਆਂ ਸ਼ੁਰੂ ਨੇ, ਅਸੀਂ ਚੁੱਲ੍ਹੇ ਨੂੰ ਸੇਕਣਾ।
ਹਾਂ, ਹੁਣ ਸਾਰਿਆਂ ਨੇ ਚੁੱਲ੍ਹੇ ਦੇ ਮੂਹਰੇ ਬੈਠਣ ਦੀ ਕਰਨੀ, ਮੈਂ ਅੱਗੇ ਬਹਿਣਾ, ਮੈਂ ਅੱਗੇ ਬਹਿਣਾ।
ਹਾਂ, ਇੱਕ ਦੂਜੇ ਦੇ ਮੂਹਰੇ ਹੋ ਹੋ ਬੈਠੋ।
ਨੇਹਾ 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 ਜਿਹੜੀ ਨੇਹਾ ਜਿਹੜੀ ਕਹਿ ਰਹੀ ਮੈਨੂੰ ਧੂੰਆਂ ਲੱਗਦਾ।
ਖਾਸ ਕਰਕੇ ਨੇਹਾ ਨੂੰ ਅੱਗੇ ਜ਼ਰੂਰ ਬਿਠਾਉਣਾ, ਕਿਉਂਕਿ ਸਾਡੀ ਕੁੜੀ ਟਲਦੀ ਹੈਗੀ, ਕਿਉਂਕਿ ਸਾਡੀ ਕੁੜੀ ਟਲਦੀ ਹੈ ਚੁੱਲ੍ਹੇ ਤੋਂ। ਮੈਨੂੰ ਲੱਗਦਾ ਆਪਾਂ ਨੂੰ ਵਿਆਹੁਣੀ ਪਿੰਡ 'ਚ ਚੁੱਲ੍ਹੇ ਵਾਲਿਆਂ ਦੇ ਘਰੇ, ਇਸ ਲਈ ਆਪਾਂ ਇਹਨੂੰ ਚੁੱਲ੍ਹੇ ਚੁੱਲ੍ਹੇ ਦੀ।
ਨਾਲੇ ਇਹਦਾ ਨੌ ਵਜੇ ਟਾਈਮ ਹੈ ਇੱਥੇ ਆਉਣ ਦਾ, ਕਿਉਂਕਿ ਕੁਕਿੰਗ ਦੀ ਵੀਡੀਓ ਬਣਨੀ ਹੈ ਹਰ ਫਰਾਈਡੇ।
ਹਾਂ
ਹੂੰ
ਹਾਂਜੀ, ਤੋ ਨੈਕਸਟ ਵੀਡੀਓ ਵਿੱਚ ਕੀ ਦੇਖਣਾ ਚਾਹੁੰਦੇ ਹੋ, ਵੱਧ ਤੋਂ ਵੱਧ ਕਮੈਂਟ ਕਰੋ।
ਹਾਂਜੀ,
ਕਮੈਂਟ ਕਰਕੇ ਜ਼ਰੂਰ
ਅੱਜ ਦੀ
ਕਮੈਂਟ ਕਰਕੇ ਜ਼ਰੂਰ ਦੱਸਿਓ,
ਦੱਸਿਓ।
ਸਾਡੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਦੱਸੋ।
ਕਮੈਂਟ ਕਰਕੇ ਜ਼ਰੂਰ ਦੱਸੋ
ਸਾਡੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ।
ਕਰਿਓ।
ਸੋ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ।
ਇੱਕ ਵਾਰ ਫਿਰ ਦੇਖ ਲਓ ਸਾਡੀ ਗੱਚਕ।
ਹਾਂਜੀ
ਤੁਸੀਂ ਵੀ ਘਰੇ ਬਣਾ ਕੇ ਜ਼ਰੂਰ ਦੇਖਿਓ ਕਿੱਦਾਂ ਦੀ ਬਣਦੀ ਆ।
ਹਾਂਜੀ, ਸਹੀ ਹੈ ਜੀ,
ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ।
ਹਾਂਜੀ
ਦੇਸੀ ਤਰੀਕਾ ਤੇ ਆਪਦੇ ਹੱਥ ਦੀ ਜਿਵੇਂ ਕਹਿੰਦੇ ਹੁੰਦੇ ਨੇ ਮਿਹਨਤ ਕੀਤੀ ਹੋਈ ਤੇ ਉਹਦਾ ਫਲ ਵੀ ਬੜਾ ਸਵਾਦ ਲੱਗਦਾ ਹੈਗਾ।
ਹਾਂ
ਹਾਂਜੀ।
ਹਾਂਜੀ।
ਆਪਦੇ ਹੱਥ ਨਾਲ ਬਣਾਵਾਂਗੇ ਤੇ ਉਹ ਸਵਾਦ ਵੀ ਵਧੀਆ ਲੱਗੂ, ਚਾਹੇ ਬੇਕਾਰ ਬਣੀ ਹੋਵੇ ਚਾਹੇ ਵਧੀਆ, ਸਵਾਦ ਜ਼ਰੂਰ ਲੱਗੂ।
ਹੂੰ ਹੁਣ ਮੱਖੀਆਂ ਆ ਰਹੀਆਂ ਨੇ, ਮੱਖੀਆਂ ਭਜਾਉਣੀਆਂ ਪੈਣਗੀਆਂ ਗੁੜ ਤੇ।
ਸੋ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ, ਮਿਲਦੇ ਹਾਂ ਜੀ
ਮਿਲਦੇ ਹਾਂ ਨੈਕਸਟ
ਜੀ, ਨੈਕਸਟ
ਨੈਕਸਟ ਵੀਡੀਓ।
ਵੀਡੀਓ।
ਵੀਡੀਓ 'ਚ।